ਸਤਿਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ ਵਰ ਸ਼੍ਰੀ ਹਰਗੋਬਿੰਦ। ਹਰਿ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ,
ਮਾਣਕ ਪਲਕ ਬੈਰਾਗ।
ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰੇ।
ਬੰਦੋ ਕਰ ਅਨੁਰਾਗ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ, ਤੇ ਪ੍ਰਸਾਦ ਸਚ ਹੋਏ।
ਤੇ ਪ੍ਰਸਾਦ ਸਚ ਹੋਇ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ,
ਕਰ ਨ ਸਕੈ ਮਹਿ ਬਾਜ ਤਿਹਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ।
ਆਪ ਤੁਮ ਕਥਾ ਸੁਨਾਈ।
ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ।
ਆਪ ਲੇਹੁ ਤੁਮ ਕਥਾ ਸੁਹਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚਹਤ ਸੋ ਪੁੱਤਿਓ ਮਿਰਤ ਨਹਿ ਹੋਏ, ਭਇਓ ਤਿਤਨ ਕੇ ਕਹ ਪਰ ਸੋਏ। ਅਨੇਕ ਭਾਤ ਚਤੁਰ ਬਨ ਜਾਤੇ, ਸੁਨਤ ਸ਼ਾਹੋ ਚਿਤ ਭੈ ਨਾਹਿ ਸਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਸਾਧ ਸੰਗਤ ਜੀ, ਜਿਨ ਕੇ ਭਾਗ ਬੜੇ ਹੈ ਭਾਈ, ਤਨ ਸਾਧੂ ਸੰਗ ਮੁਖ ਜੁਰੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਵਿਖੇ ਆਪ ਗੁਰੂ ਕੀਆਂ ਸੰਗਤਾਂ ਜੁੜ ਮਿਲ ਕਰਕੇ ਬੈਠੀਆਂ ਹੋ। ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਜੀਵਨ ਦੇ ਪਰਥਾਏ ਪਾਵਨ ਕਥਾ ਸਰਵਣ ਕਰ ਰਹੇ ਹੋ। ਕੱਲ੍ਹ ਦਿਆਂ ਦੀਵਾਨਾਂ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਜਿਸ ਪ੍ਰਕਾਰ ਸਾਧ ਸੰਗਤ ਜੀ ਕਿਸੇ ਪਾਪੀ ਨੂੰ, ਦੁਸ਼ਟ ਨੂੰ, ਉਹਨੂੰ ਮਾਰਨ ਲਈ ਕਿਸੇ ਹੋਰ ਦਾ ਸਹਾਰਾ ਨਹੀਂ ਚਾਹੀਦਾ, ਉਹਦਾ ਕੀਤਾ ਹੋਇਆ ਪਾਪ ਹੀ ਉਹਨੂੰ ਮਾਰ ਦਿੰਦਾ ਹੈ। ਇਸੇ ਪ੍ਰਕਾਰ ਚੰਦੂ ਨੇ ਜੋ ਇਤਨਾ ਵੱਡਾ ਅਪਰਾਧ ਪਾਪ ਕੀਤਾ, ਉਸ ਦੇ ਲਈ ਹੁਣ ਆਪ ਹੀ ਚਾਲਾਂ ਚੱਲ ਚੱਲ ਕੇ ਜੋ ਅੱਗੇ ਵਿਉਂਤਬੰਦੀਆਂ ਬਣਾਉਂਦਾ ਹੈ ਤੇ ਇਸ ਗੱਲ ਤੋਂ ਡਰ ਵੀ ਰਿਹਾ ਹੈ ਕਿ ਸਤਿਗੁਰਾਂ ਨੇ ਪ੍ਰਣ ਕੀਤਾ ਹੈ ਛੇਵੇਂ ਪਾਤਸ਼ਾਹ ਨੇ ਕਿ ਮੈਨੂੰ ਕੁੱਤੇ ਦੀ ਮੌਤ ਮਾਰਨਗੇ, ਮੈਨੂੰ ਮਾਰੇ ਤੋਂ ਬਿਨਾਂ ਸਾਹ ਨਹੀਂ ਲੈਣਗੇ। ਕਹਿਣ ਤੋਂ ਭਾਵ ਕਿ ਮੇਰੇ ਲਈ ਉਹਨਾਂ ਦਾ ਇਹ ਪ੍ਰਣ ਦ੍ਰਿੜ ਹੈ। ਇਸ ਗੱਲ ਦਾ ਪਤਾ ਚੰਦੂ ਨੂੰ ਲੱਗਿਆ। ਇਸ ਗੱਲ ਨੂੰ ਜਾਣ ਕੇ ਤੇ ਦਿੱਲੀ ਦੇ ਵੱਲ ਆਪ ਹੀ ਚਲਾ ਗਿਆ ਕਿ ਬਾਦਸ਼ਾਹ ਨੂੰ ਜਾ ਕੇ ਮੈਂ ਪਹਿਲਾਂ ਹੀ ਕੋਈ ਗੱਲ ਬਣਾ ਦਿਆਂਗਾ ਤੇ ਦਿੱਲੀ ਦੇ ਸਾਰੇ ਲੋਕਾਂ ਨੂੰ, ਵਜ਼ੀਰਾਂ ਨੂੰ, ਉਹਨਾਂ ਨੂੰ ਵੀ ਭਰਮਾ ਦਿਆਂਗਾ। ਸੋ ਕਿਸ ਪ੍ਰਕਾਰ ਚੰਦੂ ਦੇ ਮਨ ਦੀਆਂ ਚਾਲਾਂ ਹਨ, ਉਹ ਕਿਵੇਂ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਆਓ ਸਰਵਣ ਕਰੀਏ। ਗੁਰੂ ਸਾਹਿਬ ਜੀਆਂ ਦੇ ਚਰਨਾਂ 'ਚ ਹਾਜ਼ਰੀ ਲਵਾਈਏ, ਅਦਬ ਸਤਿਕਾਰ ਸਹਿਤ ਉਚਾਰਨ ਕਰੀਏ ਜੀ। ਸਤਨਾਮ ਸ੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀਓ। ਚਹਤ ਕਥਿਓ ਮਿਲਤ ਹੋਈ।
ਸਤਿਗੁਰਾਂ ਨੂੰ ਸ਼ਹੀਦ ਕਰਨਾ ਚਾਹੁੰਦਾ ਸੀ ਚੰਦੂ, ਉਹਦੇ ਮਨ ਵਿੱਚ ਐਸਾ ਪਾਪ ਸੀ, ਪਰ ਹੁਣ ਚਾਹੁੰਦਾ ਹੈ ਕਿ ਇਸ ਗੱਲ ਦਾ ਬਾਹਰ ਕਿਸੇ ਨੂੰ ਪਤਾ ਨਾ ਲੱਗੇ, ਇਹ ਗੱਲ ਨਾ ਕਿਸੇ ਨੂੰ ਪਤਾ ਲੱਗੇ ਕਿ ਸਤਿਗੁਰਾਂ ਨੇ ਮੇਰੇ ਘਰ ਵਿਖੇ ਆਪਣੇ ਸਵਾਸ ਛੱਡੇ ਸਨ, ਮੈਂ ਮਹਾਰਾਜ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਸੀ, ਇਸ ਗੱਲ ਦਾ ਕਿਸੇ ਨੂੰ ਪਤਾ ਨਾ ਲੱਗੇ।
ਭਇਓ ਜਤਨ ਕੇ ਤਨ ਪਰ ਸੋਏ।
ਹੁਣ ਇਹ ਯਤਨ ਕਰ ਰਿਹਾ ਹੈ, ਕੋਸ਼ਿਸ਼ਾਂ ਕਰ ਰਿਹਾ ਹੈ, ਆਪਣਾ ਪਾਪ, ਆਪਣੀ ਗਲਤੀ ਛੁਪਾ ਰਿਹਾ ਹੈ।
ਅਨੇਕ ਭਾਂਤ ਜੋਤ ਜਗਮਗ ਜਾਤੇ।
ਤੇ ਇਹ ਗੱਲ ਸੋਚਦਾ ਸੋਚਦਾ ਦਿੱਲੀ ਦੇ ਵੱਲ ਚਲਾ ਗਿਆ ਕਿ ਮੈਂ ਦਿੱਲੀ ਵਿੱਚ ਆਪ ਹੀ ਜਾਵਾਂ ਤੇ ਉੱਥੇ ਜਾ ਕੇ ਵੇਖਾਂ ਕੀ ਹਿਸਾਬ ਕਿਤਾਬ ਹੈ, ਕਿ ਇਹ ਨਾ ਹੋਵੇ ਕੋਈ ਸਿੱਖ ਪਹਿਲਾਂ ਜਾ ਕੇ ਬਾਦਸ਼ਾਹ ਨੂੰ ਦੱਸ ਦੇਵੇ, ਮੈਂ ਪਹਿਲਾਂ ਜਾ ਕੇ ਮੌਕਾ ਸਾਂਭ ਲਵਾਂ। ਇਸ ਪ੍ਰਕਾਰ ਸੋਚਦਿਆਂ ਹੋਇਆਂ ਦਿੱਲੀ ਵੱਲ ਜਾਂਦਾ ਹੈ
ਸੁਨਤ ਸ਼ਾਹ ਚਿੱਤ ਭਵੈ ਨਰ ਸਾਤੇ।
ਤੇ ਬਾਦਸ਼ਾਹ ਨੂੰ ਮੈਂ ਜਾ ਕੇ ਨਮਸਕਾਰ ਕਰਾਂਗਾ, ਗੱਲ ਸਾਂਭ ਲਵਾਂਗਾ, ਜੇਕਰ ਕਿਸੇ ਨੇ ਦੱਸ ਵੀ ਦਿੱਤਾ ਹੋਇਆ।
ਪਹੁੰਚਿਓ ਪੁਰੀ ਸਦਾ ਪਰ ਭਇਓ।
ਆਪਣੇ ਘਰ ਵਿਖੇ ਗਿਆ। ਇਹਦਾ ਘਰ ਇੱਕ ਦਿੱਲੀ ਦੇ ਵਿੱਚ ਵੀ ਸੀ, ਲਾਹੌਰ ਦੇ ਵਿੱਚ ਵੀ ਸੀ। ਤੇ ਦਿੱਲੀ ਆਪਣੇ ਘਰ ਵਿਖੇ ਜਦੋਂ ਪਹੁੰਚਿਆ
ਕਰਹਿ ਸੁਤਾ ਦੇਖਤ ਦੁਖ ਭਇਓ।
ਤੇ ਘਰ ਜਾ ਕੇ ਉਹਨੇ ਵੇਖਿਆ ਕਿ ਉਹਦੀ ਪੁੱਤਰੀ ਵਿਹੜੇ ਵਿੱਚ ਘੁੰਮ ਰਹੀ ਸੀ। ਉਹਦੀ ਬੇਟੀ ਆਈ, ਉਹਨੇ ਆ ਕੇ ਆਪਣੇ ਪਿਤਾ ਨੂੰ ਜਲ ਪਾਣੀ ਪੁੱਛਿਆ ਤੇ ਆਪਣੀ ਬੇਟੀ ਨੂੰ ਦੇਖ ਕੇ ਫਿਰ ਦੁਖੀ ਹੋ ਗਿਆ, ਕਿਉਂਕਿ ਸਾਧ ਸੰਗਤ ਜੀ, ਚੰਦੂ ਨੂੰ ਇਸ ਗੱਲ ਦਾ ਬੜਾ ਦੁੱਖ ਸੀ ਕਿ ਗੁਰੂ ਸਾਹਿਬ ਜੀ ਨੇ ਮੇਰੀ ਬੇਟੀ ਦਾ ਰਿਸ਼ਤਾ ਮੋੜ ਦਿੱਤਾ ਹੈ। ਤਾਂ ਉਹਦੀ ਆਪਣੀਆਂ ਹੀ ਅਜਿਹੀਆਂ ਕਰਤੂਤਾਂ ਕਰਕੇ ਮਹਾਰਾਜ ਨੇ ਮਨ੍ਹਾ ਕੀਤਾ ਸੀ।
ਪਰ ਹੁਣ ਉਸ ਨੂੰ ਇਸ ਗੱਲ ਦਾ ਬੜਾ ਦੁੱਖ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜੇਕਰ ਬੱਚੀ ਦਾ, ਖਾਸ ਕਰਕੇ ਬੇਟੀ ਦਾ ਰਿਸ਼ਤਾ ਟੁੱਟ ਜਾਏ ਜਾਂ ਵਾਪਸ ਮੁੜ ਜਾਏ ਤਾਂ ਦੂਈ ਵਾਰ ਰਿਸ਼ਤਾ ਬਹੁਤ ਮੁਸ਼ਕਲ ਨਾਲ ਹੁੰਦਾ ਸੀ। ਤੇ ਦੂਸਰੀ ਗੱਲ, ਉਹਨਾਂ ਦਾ ਪਹਿਲਾ ਰਿਸ਼ਤਾ ਉਹ ਵੀ ਗੁਰੂ ਘਰ ਵਿਖੇ ਹੋਇਆ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ। ਤੇ ਲੋਕ ਕਹਿੰਦੇ ਸੀ ਇਹ ਤਾਂ ਸਾਡੇ ਮਾਤਾ ਜੀ ਬਣਨੇ ਸੀ, ਜੇਕਰ ਰਿਸ਼ਤਾ ਹੋ ਗਿਆ ਸੀ ਤਾਂ ਸਾਡੇ ਮਾਤਾ ਜੀ ਲੱਗਦੇ ਨੇ। ਇਹ ਭਾਵਨਾ ਵੀ ਲੋਕਾਂ ਦੇ ਮਨ ਵਿੱਚ ਸੀ। ਸੋ ਫਿਰ ਦੁਬਾਰਾ ਚੰਦੂ ਦੀ ਬੇਟੀ ਦਾ ਰਿਸ਼ਤਾ ਨਹੀਂ ਹੋ ਸਕਿਆ। ਤੇ ਇਹ ਜਦੋਂ ਚੰਦੂ ਘਰ ਗਿਆ ਤੇ ਉਹਨੇ ਆਪਣੀ ਬੱਚੀ ਨੂੰ ਵਿਹੜੇ ਵਿੱਚ ਘੁੰਮਦੀ ਨੂੰ ਵੇਖਿਆ, ਆਪਣੀ ਬੇਟੀ ਨੂੰ, ਤੇ ਫਿਰ ਉਹਨੂੰ ਸਾਰੀਆਂ ਗੱਲਾਂ ਯਾਦ ਆ ਗਈਆਂ, ਫਿਰ ਦੁਖੀ ਹੋਇਆ।
ਜਿਸ ਹਿਤ ਪਾਪ ਕੀਨੋ ਤੇਰਾ,
ਤੇ ਜਿਹੜਾ ਉਹਨੇ ਪਾਪ ਕੀਤਾ ਸੀ ਸਾਰਾ ਉਹਦੇ ਸਾਹਮਣੇ ਆ ਗਿਆ। ਸੋਚਣ ਲੱਗਾ ਕਿ ਮੈਂ ਆਪਣੀ ਬੱਚੀ ਦੇ ਲਈ ਸਾਰਾ ਕੁਝ ਕੀਤਾ ਸੀ, ਇਹਨੂੰ ਖੁਸ਼ ਰੱਖਣ ਲਈ ਕੀਤਾ ਸੀ,
ਤਉ ਨ ਤਿਸ ਕੋ ਸੁਖ ਕਿਮ ਹੇਰਾ।
ਫਿਰ ਵੀ ਇਹਨੂੰ ਸੁੱਖ ਪ੍ਰਾਪਤ ਨਹੀਂ ਹੋਇਆ। ਮੈਂ ਤਾਂ ਚਾਹੁੰਦਾ ਸੀ ਇਹਨੂੰ ਸੁੱਖ ਪ੍ਰਾਪਤ ਹੋਵੇ ਤੇ ਸੁਖੀ ਹੋ ਕੇ ਵਸੇ, ਪਰ ਇਹ ਵੀ ਕੋਈ ਲਾਭ ਨਹੀਂ ਹੋਇਆ ਸਤਿਗੁਰਾਂ ਨੂੰ ਸ਼ਹੀਦ ਕਰਨ ਦੇ ਨਾਲ।
ਜਹਾਂਗੀਰ ਕੇ ਕੀਰਜ ਜਾਏ,
ਇਸ ਪ੍ਰਕਾਰ ਸੋਚਦਿਆਂ ਬਾਦਸ਼ਾਹ ਜਹਾਂਗੀਰ ਦੇ ਕੋਲ ਪਹੁੰਚ ਗਿਆ।
ਸਭ ਸੋ ਮਿਲਿਓ ਪ੍ਰੇਮ ਉਪਜਾਏ।
ਜਿਹੜੇ ਬਾਦਸ਼ਾਹ ਦੇ ਬਹੁਤ ਸਾਰੇ ਅਹਿਲਕਾਰ ਸਨ, ਵਜ਼ੀਰ ਸਨ ਖਾਸ ਖਾਸ, ਉਹਨਾਂ ਦੇ ਕੋਲ ਪਹੁੰਚਿਆ, ਉਹਨਾਂ ਨੂੰ ਬੜੇ ਪ੍ਰੇਮ ਦੇ ਨਾਲ ਮਿਲਿਆ।
ਬਹੁ ਗੁਨਾ ਕਿਸ ਨੂੰ ਬਟ ਦੇਤ,
ਤੇ ਬੜੇ ਹੀ ਜਿਹੜੇ ਵਜ਼ੀਰ ਸਨ ਖਾਸ ਖਾਸ ਸਨ, ਬਿਲਕੁਲ ਬਾਦਸ਼ਾਹ ਦੇ ਨਜ਼ਦੀਕ ਰਹਿੰਦੇ ਸਨ। ਬਾਦਸ਼ਾਹ ਜਿਨ੍ਹਾਂ ਦੀ ਸਲਾਹ ਲੈਂਦਾ ਸੀ, ਜਿਨ੍ਹਾਂ ਨਾਲ ਵਿਚਾਰਾਂ ਕਰਦਾ ਸੀ, ਉਹਨਾਂ ਸਾਰੇ ਵਜ਼ੀਰਾਂ ਕੋਲ ਪਹੁੰਚਿਆ ਤੇ ਬਹੁਤ ਸਾਰੇ ਮਹਿੰਗੇ ਮਹਿੰਗੇ ਰੇਸ਼ਮ ਦੇ ਕੱਪੜੇ, ਬਹੁਤ ਸਾਰੀ ਮਾਇਆ ਭੇਟਾਵਾਂ ਉਹਨਾਂ ਨੂੰ ਦਿੱਤੀਆਂ।
ਕਾਹੂ ਖੁਸ਼ਾਮਦ ਕਰ ਕੁਛ ਲੇਤ।
ਨਾਲੇ ਉਹਨਾਂ ਨੂੰ ਭੇਟਾਵਾਂ ਦਿੰਦਾ ਹੈ, ਨਾਲੇ ਉਹਨਾਂ ਦੀ ਖੁਸ਼ਾਮਦੀ ਕਰਦਾ ਹੈ, ਉਹਨਾਂ ਦੀਆਂ ਤਾਰੀਫਾਂ ਕਰਨ ਲੱਗਾ।
ਜਿਸ ਨੂੰ ਦਰਬ ਦੀਨ ਹਰਖਾਵੈ,
ਤੇ ਕਿਸੇ ਨੂੰ ਮਾਇਆ ਦੇ ਕੇ ਭਰਮਾਉਣ ਦੀ ਕੋਸ਼ਿਸ਼ ਕਰਦਾ ਹੈ
ਫੇਰ ਘੇਰ ਤੇ ਬਾਤ ਜਗਾਵੈ।
ਤੇ ਫਿਰ ਆਪ ਹੀ ਗੱਲ ਛੇੜ ਲੈਂਦਾ ਹੈ। ਬੇਸ਼ੱਕ ਐਵੇਂ ਕਿਸੇ ਨੂੰ ਪਤਾ ਵੀ ਨਾ ਵੀ ਲੱਗੇ, ਪਰ ਫਿਰ ਵੀ ਸਾਧ ਸੰਗਤ ਜੀ ਕਈ ਵਾਰਾਂ ਜਿਹੜਾ ਪਾਪੀ ਹੁੰਦਾ ਹੈ ਜਾਂ ਜਿਹੜਾ ਜ਼ਿਆਦਾ ਚਲਾਕ ਹੁੰਦਾ ਹੈ, ਉਹ ਆਪ ਹੀ ਆਪਣੇ ਘੇਰੇ ਵਿੱਚ ਫਸ ਜਾਂਦਾ ਹੈ। ਬੇਸ਼ੱਕ ਉਹਨਾਂ ਵਜ਼ੀਰਾਂ ਨੂੰ ਨਹੀਂ ਵੀ ਪਤਾ ਸੀ, ਪਰ ਇਹ ਆਪ ਹੀ ਅਜਿਹੇ ਕੰਮ ਉੱਥੇ ਜਾ ਕੇ ਕਰਨ ਲੱਗਾ, ਉਹਨਾਂ ਦੀਆਂ ਖੁਸ਼ਾਮਦੀਆਂ ਕਰਨ ਲੱਗਾ, ਉਹਨਾਂ ਨੂੰ ਭੇਟਾਵਾਂ ਦਿੱਤੀਆਂ, ਰੇਸ਼ਮ ਦੇ ਕੱਪੜੇ ਦਿੱਤੇ ਤੇ ਨਾਲੇ ਕਹਿਣ ਲੱਗਾ,
ਮਰਿਓ ਗੁਰੂ ਅਰਜਨ ਲਾਹੌਰ ਮੈਂ,
ਤੇ ਉਹਨਾਂ ਨੂੰ ਵਜ਼ੀਰਾਂ ਨੂੰ ਕੱਪੜੇ ਦੇ ਕੇ ਨਾਲ ਕਹਿਣ ਲੱਗਾ, ਭਾਈ ਤੁਹਾਨੂੰ ਪਤਾ ਲੱਗਿਆ ਲਾਹੌਰ ਦੇ ਵਿੱਚ ਗੁਰੂ ਸਾਹਿਬ ਜੀ ਚੜ੍ਹਾਈ ਕਰ ਗਏ ਨੇ। ਉਹਨੇ ਸ਼ਹੀਦ ਤਾਂ ਕਹਿਣਾ ਨਹੀਂ ਸੀ, ਤੇ ਕਹਿਣ ਲੱਗਾ, ਭਾਈ ਤੁਹਾਨੂੰ ਇਸ ਗੱਲ ਦੀ ਖਬਰ ਮਿਲੀ ਕਿ ਲਾਹੌਰ ਦੇ ਵਿੱਚ ਜਿਹੜੇ ਸਿੱਖਾਂ ਦੇ ਪੰਜਵੇਂ ਗੁਰੂ ਨੇ ਗੁਰੂ ਅਰਜਨ ਜੀ, ਉਹ ਚੜ੍ਹਾਈ ਕੀਤੇ ਹਨ।
ਮਿਸ ਹੈਜ਼ਾ ਗਇਓ ਉਦਰ ਮੈਂ।
ਉਹ ਮੇਰੇ ਘਰੇ ਆਏ ਸੀ ਤੇ ਮੇਰੇ ਨਾਲ ਕੁਝ ਵਿਚਾਰਾਂ ਵੀ ਕੀਤੀਆਂ, ਮੇਰੇ ਘਰੇ ਲੰਗਰ ਪ੍ਰਸ਼ਾਦਾ ਛਕਿਆ ਤੇ ਫਿਰ ਪਤਾ ਨਹੀਂ ਕੀ ਹੋਇਆ, ਉਹਨਾਂ ਨੂੰ ਹੈਜੇ ਦੀ ਬਿਮਾਰੀ ਹੋ ਗਈ। ਹੈਜੇ ਦੀ ਬਿਮਾਰੀ ਹੋਣ ਦੇ ਨਾਲ ਉਹ ਬਿਮਾਰੀ ਜ਼ਿਆਦਾ ਵੱਧ ਗਈ ਤੇ ਜਿਤਨੀ ਦੇਰ ਤੱਕ ਮੈਂ ਕਿਸੇ ਵੈਦ ਨੂੰ ਬੁਲਾਉਂਦਾ, ਕਿਸੇ ਵੈਦ ਦੇ ਆਉਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਜੀ ਚੜ੍ਹਾਈ ਕਰ ਗਏ।
ਸ਼ਾਹ ਸਮੀਪ ਨ ਕਹੋ ਪ੍ਰਸੰਗ।
ਤੇ ਕਹਿਣ ਲੱਗਾ, ਭਾਈ ਇਹ ਤੁਸੀਂ ਗੱਲ ਨਾ ਬਾਦਸ਼ਾਹ ਦੇ ਕੋਲ ਨਾ ਕਿਹਾ ਜੀ, ਮੈਂ ਤੁਹਾਨੂੰ ਦੱਸ ਦਿੱਤੀ ਅਸਲ ਗੱਲ ਕੀ ਹੋਈ ਹੈ, ਪਰ ਤੁਸੀਂ ਬਾਦਸ਼ਾਹ ਜਹਾਂਗੀਰ ਨੂੰ ਇਹ ਗੱਲ ਨਾ ਦੱਸਿਓ,
ਜੇ ਜਨ ਪਰੈ ਕਹੋ ਕਿਸ ਢੰਗ।
ਕਿਉਂਕਿ ਮੈਂ ਉਹਨਾਂ ਤੋਂ ਪੁੱਛ ਕੇ ਗੁਰੂ ਸਾਹਿਬ ਜੀ ਨੂੰ ਆਪਣੇ ਘਰੇ ਲੈ ਕੇ ਗਿਆ ਸੀ ਤੇ ਮੇਰੇ ਉੱਤੇ ਵਿਸ਼ਵਾਸ ਕਰਕੇ ਸਤਿਗੁਰਾਂ ਨੂੰ ਭੇਜਿਆ ਸੀ ਬਾਦਸ਼ਾਹ ਜਹਾਂਗੀਰ ਨੇ। ਸੋ ਹੁਣ ਭਾਈ ਤੁਸੀਂ ਇਸ ਗੱਲ ਦਾ ਖਿਆਲ ਰੱਖਿਆ ਜੇ।
ਕੋ ਕੋ ਨਾਮ ਲੇਤ ਹੈ ਮੇਰੋ।
ਤੇ ਕਈ ਲੋਕ ਮੇਰਾ ਨਾਮ ਲੈਂਦੇ ਨੇ ਕਿ ਚੰਦੂ ਨੇ ਸ਼ਹੀਦ ਕੀਤਾ ਸਤਿਗੁਰਾਂ ਨੂੰ, ਤਸੀਹੇ ਦਿੱਤੇ ਨੇ, ਭਾਈ ਅਜਿਹਾ ਕੁਝ ਨਹੀਂ ਹੋਇਆ। ਸਫਾਈਆਂ ਦੇ ਰਿਹਾ, ਕਹਿਣ ਲੱਗਾ ਅਜਿਹਾ ਕੁਝ ਨਹੀਂ ਹੋਇਆ, ਉਹ ਤਾਂ ਮੇਰੇ ਘਰੇ ਗੁਰੂ ਸਾਹਿਬ ਜੀ ਆਏ ਸੀ, ਮਹਾਰਾਜ ਨੂੰ ਹੈਜ਼ਾ ਹੋ ਗਿਆ, ਹੈਜ਼ੇ ਦੀ ਬਿਮਾਰੀ ਜ਼ਿਆਦਾ ਵਧੀ ਤੇ ਸਤਿਗੁਰੂ ਚੜ੍ਹਾਈ ਕਰ ਗਏ। ਸੋ ਜੋ ਜੇਕਰ ਕੋਈ ਲੋਕ ਕਹਿਣਗੇ, ਤੁਹਾਡੇ ਸਾਹਮਣੇ ਵੀ ਕਹਿਣਗੇ ਜਾਂ ਬਾਦਸ਼ਾਹ ਤੋਂ ਬਾਅਦ ਵੀ ਤੁਹਾਨੂੰ ਕੋਈ ਮਿਲ ਕੇ ਕਹਿ ਕਹੇਗਾ, ਤਾਂ ਉਸ ਗੱਲ ਦੇ ਉੱਤੇ ਪਰਦਾ ਪਾ ਦਿਆ ਜੇ, ਉਸ ਗੱਲ ਨੂੰ ਭੁੱਲ ਜਿਆ ਜੇ।
ਤਬ ਟਿਕ ਕਹੈ ਤਿਨ ਕਰਿਓ ਕੇਰੋ।
ਤੇ ਜੇਕਰ ਕੋਈ ਬਾਦਸ਼ਾਹ ਦੇ ਕੋਲ ਆ ਕੇ ਇਹ ਫਰਿਆਦ ਕਰੇ, ਕੋਈ ਸਿੱਖ ਕਹੇ ਕਿ ਚੰਦੂ ਨੂੰ ਕਿ ਚੰਦੂ ਨੇ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ, ਤਾਂ ਉਹਨੂੰ ਝਿੜਕ ਦਿਆ ਜੇ, ਉਹਨੂੰ ਤਾੜਨਾ ਕਰ ਦਿਆ ਜੇ।
ਹੋਇਨ ਅਸ ਸੁਨ ਕੈ ਪਤਸ਼ਾਹੂ।
ਤੇ ਬਾਦਸ਼ਾਹ ਇਹ ਅਜਿਹਾ ਨਾ ਹੋਵੇ ਕਿ ਗੱਲ ਸੁਣ ਕੇ ਗੁੱਸੇ ਵਿੱਚ ਆ ਜਾਏ, ਕਿਉਂਕਿ ਬਾਦਸ਼ਾਹ ਨੂੰ ਗੁੱਸਾ ਤਾਂ ਆਏਗਾ ਕਿ ਜੇਕਰ ਹੈਜੇ ਦੀ ਬਿਮਾਰੀ ਵੀ ਹੋਈ ਸੀ ਤਾਂ ਦੇਖਭਾਲ ਕਰਨੀ ਚਾਹੀਦੀ ਸੀ ਚੰਦੂ ਨੂੰ। ਸੋ ਇਸ ਪ੍ਰਕਾਰ ਕਹਿਣ ਲੱਗਾ
ਮੁਝ ਪਰ ਕੋਪ ਕਰੈ ਉਰ ਬਾਹੂ।
ਤੇ ਕਹਿਣ ਲੱਗਾ ਮੇਰੇ ਉੱਤੇ ਬਾਦਸ਼ਾਹ ਜੀ ਗੁੱਸਾ ਕਰਨਗੇ, ਸੋ ਭਾਈਓ ਤੁਸੀਂ ਮੇਰਾ ਸਾਥ ਦਿਓ, ਇਹ ਗੱਲ ਦਾ ਅਸੀਂ ਬਾਦਸ਼ਾਹ ਨੂੰ ਪਤਾ ਨਹੀਂ ਲੱਗਣ ਦਿਆਂਗੇ।
ਤਾ ਸਭ ਸਭਾ ਕੇਰ ਅਪਨਾਏ।
ਸਾਰੇ ਮਨੁੱਖਾਂ ਦੇ ਵਿੱਚ ਇਹ ਗੱਲ ਫੈਲਾ ਦਿੱਤੀ, ਸਾਰੇ ਵਜ਼ੀਰਾਂ ਨੂੰ, ਅਹਿਲਕਾਰਾਂ ਨੂੰ ਕਹਿ ਦਿੱਤਾ ਚੰਦੂ ਨੇ।
ਰਸਤ ਜਿਤਨ ਚਿਤਵਤ ਸਮੁਦਾਏ।
ਤੇ ਚੁੱਪ ਕਰਾਉਣ ਦਾ ਯਤਨ ਕੀਤਾ ਹੈ, ਆਪਣਾ ਪਾਪ, ਆਪਣਾ ਕੀਤਾ ਹੋਇਆ ਅਪਰਾਧ ਲੁਕਾਇਆ ਹੈ।
ਮਿਲਿਓ ਚਾਹੋ ਕੇ ਪਾਸ ਪਹੁੰਚਾ।
ਇਸ ਪ੍ਰਕਾਰ ਉਹਨਾਂ ਅਹਿਲਕਾਰਾਂ ਨੂੰ ਮਿਲ ਕੇ ਉਹਨਾਂ ਨਾਲ ਮੁਲਾਕਾਤ ਕਰਕੇ ਤੇ ਆਪ ਫਿਰ ਬਾਦਸ਼ਾਹ ਜਹਾਂਗੀਰ ਦੇ ਕੋਲ ਜਾਂਦਾ ਹੈ ਚੰਦੂ।
ਸੋ ਜਸ ਉਚਾਰਤ ਪਾਤ ਹੈ ਊਚਾ।
ਜਾ ਕੇ ਜਹਾਂਪਨਾਹ ਦੀ ਜੈ ਹੋ ਜਾਂ ਸਲਾਮ ਹੋ, ਇਸ ਪ੍ਰਕਾਰ ਜਾ ਕੇ ਨਮਸਕਾਰ ਕੀਤੀ, ਅਦਾਬ ਕੀਤੀ ਹੈ ਬਾਦਸ਼ਾਹ ਨੂੰ ਚੰਦੂ ਨੇ।
ਨਹਿ ਸਤਿਗੁਰ ਕੀ ਕਿਨਹੂ ਸੁਨਾਈ।
ਤੇ ਸਤਿਗੁਰਾਂ ਦੀ ਕੋਈ ਗੱਲ ਨਹੀਂ ਕੀਤੀ। ਬਾਦਸ਼ਾਹ ਜੇਕਰ ਕੁਝ ਕਹਿਣ ਲੱਗਦਾ ਸੀ, ਗੱਲ ਬਦਲ ਦਿੰਦਾ ਸੀ ਜਾਂ ਆਪਣੀਆਂ ਹੀ ਗੱਲਾਂ ਛੇੜੀ ਬੈਠ ਛੇੜੀ ਜਾਵੇ ਬਾਰ-ਬਾਰ। ਸੋ ਸਤਿਗੁਰਾਂ ਦਾ ਕਿਸੇ ਪ੍ਰਕਾਰ ਦਾ ਪ੍ਰਸੰਗ ਨਹੀਂ ਹੋਣ ਦਿੱਤਾ।
ਅਪਰ ਪ੍ਰਸੰਗਨ ਬਾਤ ਚਲਾਈ।
ਹੋਰ ਹੀ ਕਈ ਗੱਲਾਂ ਛੇੜ ਕੇ ਬੈਠ ਗਿਆ, ਕੋਈ ਰਾਜਨੀਤਿਕ ਦੀਆਂ ਗੱਲਾਂ ਜਾਂ ਹੋਰ ਘਰ ਪਰਿਵਾਰ ਦੀਆਂ ਗੱਲਾਂ, ਬਹੁਤ ਸਾਰੀਆਂ ਗੱਲਾਂ ਛੇੜ ਕੇ ਬੈਠ ਗਿਆ।
ਇਵ ਨਿਤ ਪ੍ਰਤ ਰਹਿ ਸਹੁ ਅਗਾਰੇ।
ਤੇ ਜਿੰਨੇ ਸਮੇਂ ਤੱਕ ਦਿੱਲੀ ਵਿਖੇ ਰਿਹਾ ਹੈ ਚੰਦੂ, ਬਾਦਸ਼ਾਹ ਦੇ ਅੱਗੇ ਪਿੱਛੇ ਰਹਿੰਦਾ ਸੀ। ਜੇਕਰ ਬਾਦਸ਼ਾਹ ਆਪਣੇ ਦੀਵਾਨਾਂ ਵਿੱਚ ਆਉਂਦਾ ਸੀ ਤਾਂ ਬਾਦਸ਼ਾਹ ਦੇ ਨਾਲ ਆਉਂਦਾ ਸੀ। ਬਾਦਸ਼ਾਹ ਬਾਗ ਦੇ ਵਿੱਚ ਟਹਿਲਣ ਲਈ ਜਾਂਦਾ ਸੀ ਤਾਂ ਨਜ਼ਰ ਰੱਖਦਾ ਸੀ ਕਿ ਕਿਤੇ ਕੋਈ ਦੱਸ ਨਾ ਦੇਵੇ, ਕਿਉਂਕਿ ਮਨ ਵਿੱਚ ਪਾਪ ਸੀ। ਉਸ ਪਾਪ ਨੂੰ ਲੁਕਾਉਣ ਲਈ ਬਹੁਤ ਯਤਨ ਕਰਦਾ ਹੈ।
ਸਨੈ ਸਨੈ ਮਨ ਤਰਾਸ ਵਿਸਾਰੇ।
ਤੇ ਹੌਲੀ ਹੌਲੀ ਮਨ ਦੇ ਵਿੱਚ ਤਰਾਸ ਵਿਸਾਰ ਇਹ ਭੁੱਲ ਗਿਆ ਸਾਰਾ ਹੀ।
ਸਿੱਖਨ ਵਿਖੈ ਮੁਖ ਬਹੁ ਭਇਓ।
ਤੇ ਸਿੱਖਾਂ ਦੇ ਵਿੱਚ ਇਹ ਗੱਲ ਚੰਗੀ ਤਰ੍ਹਾਂ ਪ੍ਰਗਟ ਹੋ ਗਈ। ਬੇਸ਼ੱਕ ਬਾਕੀਆਂ ਨੂੰ ਤਾਂ ਨਹੀਂ ਸੀ ਪਤਾ, ਜਿਹੜੇ ਅਹਿਲਕਾਰ ਸੀ ਉਹਨਾਂ ਦੇ ਵਿੱਚੋਂ ਵੀ ਬਹੁਤਿਆਂ ਨੂੰ ਪਤਾ ਸੀ, ਪਰ ਕੁਝ ਕੁ ਨੂੰ ਨਹੀਂ ਪਤਾ ਸੀ ਇਸ ਗੱਲ ਦਾ। ਪਰ ਸਿੱਖਾਂ ਦੇ ਵਿੱਚ ਤਾਂ ਸਾਰਿਆਂ ਨੂੰ ਹੀ ਪਤਾ ਸੀ, ਜਿਹੜੇ ਦਿੱਲੀ ਦੇ ਸਿੱਖ ਸਨ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਚੰਦੂ ਦੇ ਘਰੇ ਹੀ ਸਤਿਗੁਰੂ ਜੀ ਸ਼ਹੀਦ ਹੋਏ ਨੇ। ਹਾਂਜੀ।
ਚੰਦੂ ਘਰ ਗੁਰ ਤਗ ਤਜ ਪਇਓ।
ਤੇ ਸਿੱਖ ਆਪਸ ਵਿੱਚ ਮਿਲ ਕੇ ਗੱਲਾਂ ਕਰਦੇ ਨੇ ਕਿ ਭਾਈ ਚੰਦੂ ਦੇ ਘਰੇ ਹੀ ਸਤਿਗੁਰੂ ਜੀ ਸ਼ਹੀਦ ਹੋਏ ਨੇ। ਇਸ ਚੰਦੂ ਨੇ, ਪਾਪੀ ਨੇ ਸਤਿਗੁਰਾਂ ਨੂੰ ਤਸੀਹੇ ਦਿੱਤੇ ਤੇ ਤਸੀਹੇ ਸਹਿ ਕੇ ਸਤਿਗੁਰੂ ਜੀ ਸ਼ਹੀਦੀ ਪ੍ਰਾਪਤ ਕਰ ਗਏ।
ਤਉ ਡਰਤ ਨਹਿ ਸਕਤ ਉਚਾਰੇ।
ਤੇ ਉਹ ਪਰ ਉਹ ਕਹਿਣ ਤੋਂ ਡਰਦੇ ਨੇ। ਦਿੱਲੀ ਦੇ ਜਿਹੜੇ ਸਿੱਖ ਨੇ ਉਹਨਾਂ ਦੇ ਮਨ ਦੇ ਵਿੱਚ ਤਾਂ ਹੈ, ਪਤਾ ਤਾਂ ਹੈ ਕਿ ਚੰਦੂ ਨੇ ਹੀ ਸਤਿਗੁਰਾਂ ਨੂੰ ਸ਼ਹੀਦ ਕੀਤਾ, ਪਰ ਕਹਿਣ ਦਾ ਹੌਸਲਾ ਨਹੀਂ ਬੱਝਦਾ।
ਮਿਲੈ ਪਰਸਪਰ ਅਗੀਕਾਰੈ।
ਆਪਸ ਵਿੱਚ ਮਿਲ ਕੇ ਉਸ ਪਾਪੀ ਨੂੰ ਧੁਤਕਾਰਾਂ ਪਾਉਂਦੇ ਨੇ, ਉਹਦੇ ਬਾਰੇ ਗੱਲਾਂ ਕਰਦੇ ਨੇ।
ਸਨੈ ਸਨੈ ਕਹਿ ਆਪਸ ਮਾਹੀ।
ਆਪਸ ਵਿੱਚ ਮਿਲ ਕੇ ਜਿਹੜੇ ਸਿੱਖ ਭਾਈ ਹਨ, ਦਿੱਲੀ ਦੇ ਰਹਿਣ ਵਾਲੇ ਵਸਨੀਕ ਜਿਹੜੇ ਸਿੱਖ ਨੇ, ਉਹ ਇਸ ਪ੍ਰਕਾਰ ਆਖਦੇ ਹਨ।
ਕੀਨ ਮਹਾ ਅਬ ਪਚੈ ਸੁਨਾਹੀ।
ਤੇ ਕਹਿਣ ਲੱਗੇ ਇਸ ਪਾਪੀ ਨੇ ਬਹੁਤ ਵੱਡਾ ਪਾਪ ਕੀਤਾ ਹੈ, ਕਿਉਂਕਿ ਉਹਨਾਂ ਨੂੰ ਵੀ ਅੰਦਰ ਦੀਆਂ ਖਬਰਾਂ ਮਿਲ ਹੀ ਜਾਂਦੀਆਂ ਸੀ, ਉਹਨਾਂ ਦੇ ਵੀ ਸੂਹੀਏ ਸਨ ਜਾਂ ਸਿਪਾਹੀ ਕੋਈ ਨਾ ਕੋਈ ਦੱਸ ਦਿੰਦਾ ਸੀ। ਤੇ ਕਹਿਣ ਲੱਗੇ ਇਸ ਚੰਦੂ ਪਾਪੀ ਨੇ ਜਿਹੜਾ ਪਾਪ ਕੀਤਾ ਹੈ, ਹੁਣ ਉਹ ਪਾਪ ਇਹਨੂੰ ਬਚ ਨਹੀਂ ਰਿਹਾ, ਉਹ ਪਾਪ ਇਹਦੇ ਲਈ ਸਜ਼ਾ ਜ਼ਰੂਰ ਬਣੇਗਾ, ਇਹ ਆਪ ਹੀ ਆਪਣੇ ਜਾਲ ਵਿੱਚ ਫਸ ਜਾਏਗਾ।
ਸ੍ਰੀ ਹਰਗੋਬਿੰਦ ਗੁਰ ਸੁਤ ਬਲੀ।
ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਪੰਜਵੇਂ ਸਤਿਗੁਰਾਂ ਦੇ ਸੁਪੁੱਤਰ ਵੱਡੇ ਯੋਧੇ ਹਨ, ਬਲੀ ਹਨ।
ਕਰੋ ਪ੍ਰਣ ਕੀਨ ਸੁ ਬਿਧ ਭਲੀ।
ਉਹਨਾਂ ਨੇ ਸਾਰੀ ਸਿੱਖ ਸੰਗਤ ਦੇ ਵਿੱਚ ਖੜੇ ਹੋ ਕੇ ਇਹ ਪ੍ਰਣ ਕੀਤਾ ਸੀ।
ਜਿਤ ਕੋ ਵੈਰ ਲਏ ਮੋ ਐਸੇ।
ਉਹਨਾਂ ਨੇ ਕਿਹਾ ਸੀ, ਮੈਂ ਆਪਣੇ ਪਿਤਾ ਦਾ ਬਦਲਾ ਲਵਾਂਗਾ, ਮੇਰੇ ਪਿਤਾ ਜੀ ਨੂੰ ਜਿਸ ਨੇ ਸ਼ਹੀਦ ਕੀਤਾ ਹੈ ਸਤਿਗੁਰਾਂ ਨੂੰ, ਉਹਦੇ ਨਾਲ ਬਦਲਾ ਲਿਆਂਗਾ।
ਹਤੋ ਦੁਸ਼ਟ ਅਪਜਸ ਦੁਖ ਜੈਸੇ।
ਉਸ ਦੁਸ਼ਟ ਨੂੰ, ਪਾਪੀ ਨੂੰ, ਜਿਹਨੇ ਮੇਰੇ ਪਿਤਾ ਜੀ ਨੂੰ ਸ਼ਹੀਦ ਕੀਤਾ ਹੈ, ਉਹਨੂੰ ਕੁੱਤੇ ਦੀ ਮੌਤ ਮਾਰਾਂਗਾ।
ਅਲਪ ਬਿਖੈ ਕਰ ਆਗਨ ਕਾਰਾ।
ਇਸ ਪ੍ਰਕਾਰ ਉਸ ਪਾਪੀ ਨੂੰ ਸਜ਼ਾ ਦੇ ਕੇ ਇਸ ਲੋਕ ਵਿੱਚ ਉਹਦਾ ਮੂੰਹ ਕਾਲਾ ਕਰਾਂਗਾ, ਇੱਥੇ ਉਹਨੂੰ ਸਜ਼ਾਵਾਂ ਦੇਵਾਂਗਾ।
ਤਥਾ ਪਲਤ ਮਹਿ ਜਾਏ ਦੁਖਾਰਾ।
ਉਹ ਤੋਂ ਬਾਅਦ ਪਲਤ ਲੋਕ ਦੇ ਵਿੱਚ ਵੀ ਉਹ ਸੁੱਖ ਦਾ ਸਾਹ ਨਹੀਂ ਲੈ ਸਕੇਗਾ, ਉੱਥੇ ਜਾ ਕੇ ਵੀ ਦੁੱਖ ਭੋਗੇਗਾ।
ਇਤ ਫਤਵੇ ਬਹੁ ਸਪਤ ਕਰੀ ਹੈ।
ਤੇ ਉਹਦੇ ਮਰਨ ਵਾਸਤੇ ਪ੍ਰਣ ਕੀਤਾ ਹੈ ਸਤਿਗੁਰਾਂ ਨੇ। ਇਸ ਪ੍ਰਕਾਰ ਸਿੱਖ ਗੱਲਾਂ ਕਰਦੇ ਹਨ।
ਸਰਬ ਸਵਾਹੇ ਸ਼ਰਮ ਭਰੀ ਹੈ।
ਇਸ ਪ੍ਰਕਾਰ ਆਪਸ ਵਿੱਚ ਸਿੱਖ ਗੱਲਾਂ ਕਰਦੇ ਨੇ ਦਿੱਲੀ ਦੇ
ਦੇਸ਼ ਵਿਦੇਸ਼ ਵਿਖੇ ਰਤਾਈ।
ਤੇ ਦੇਸ਼ ਵਿਦੇਸ਼ ਦੇ ਜਿਹੜੇ ਸਿੱਖ ਹਨ, ਵਿਦੇਸ਼ਾਂ ਦੇ ਰਹਿਣ ਵਾਲੇ,
ਸਤਿਗੁਰ ਹਟੈ ਨ ਕਰੈ ਕਦਾਈ।
ਤੇ ਉਹ ਗੱਲਾਂ ਕਰਦੇ ਨੇ ਕਿ ਸਤਿਗੁਰੂ ਜੀ ਹਟਣਗੇ ਨਹੀਂ। ਮਹਾਰਾਜ ਨੇ ਜੋ ਪ੍ਰਣ ਕੀਤਾ ਹੈ, ਇਸ ਗੱਲ ਦੀ ਖਬਰ ਜਿਹੜੇ ਸਿੱਖ ਸਨ ਉਹਨਾਂ ਵਿੱਚ ਤਾਂ ਸਾਰਿਆਂ ਨੂੰ ਹੀ ਪਤਾ ਸੀ, ਉਹ ਚਾਹੇ ਕਿਤੇ ਦੇ ਵੀ ਰਹਿਣ ਵਾਲੇ ਵਸਨੀਕ ਸਨ ਸਿੱਖ। ਤੇ ਉਹ ਕਹਿੰਦੇ ਨੇ ਕਿ ਜੋ ਮਹਾਰਾਜ ਨੇ ਪ੍ਰਣ ਕੀਤਾ ਹੈ ਉਹ ਸਤਿਗੁਰੂ ਜੀ ਜ਼ਰੂਰ ਪੂਰਾ ਕਰਨਗੇ।
ਕੇਤਕ ਸਿੰਘ ਤਿਨ ਮਹਿ ਜੋ ਸਿਆਣੇ।
ਤੇ ਉਹਨਾਂ ਵਿੱਚੋਂ ਕਈ ਸਾਧ ਸੰਗਤ ਜੀ ਜਿਹੜੇ ਮਨ ਦੀ ਸੁਣਨ ਵਾਲੇ ਸਨ, ਦਿਮਾਗ ਦੀ ਸੁਣਨ ਵਾਲੇ ਸਨ। ਗੁਰੂ ਘਰ ਦੇ ਵਿੱਚ ਬੇਸ਼ੱਕ ਸੰਸਾਰਿਕ ਤੌਰ ਦੇ ਉੱਤੇ ਸਾਡਾ ਦਿਮਾਗ ਬਲਵਾਨ ਚਾਹੀਦਾ, ਪਰ ਸਤਿਗੁਰਾਂ ਦੇ ਸਾਹਮਣੇ ਆ ਜਾਈਏ ਤਾਂ ਸਾਧ ਸੰਗਤ ਜੀ ਇਹ ਜਿਹੜੀਆਂ ਸਿਆਣਪਾਂ ਨੇ ਉਹ ਸਾਰੀਆਂ ਭੁੱਲਣੀਆਂ ਪੈਂਦੀਆਂ ਨੇ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ।
ਤਬ ਇੱਕ ਨ ਚੱਲੈ ਨਾਲ।
ਇਹ ਜਿਹੜੀਆਂ ਸਿਆਣਪਾਂ ਨੇ ਸੰਸਾਰਿਕ ਤੌਰ ਦੇ ਉੱਤੇ ਠੀਕ ਨੇ, ਪਰ ਜਦੋਂ ਆਤਮਿਕ ਤੌਰ ਦੇ ਉੱਤੇ ਗੱਲ ਆਉਂਦੀ ਹੈ ਤੇ ਉਸ ਸਮੇਂ ਜਿਹੜੇ ਬਚਨ ਮੰਨਣ ਵਾਲੇ ਨੇ ਭਰੋਸੇ ਦੇ ਨਾਲ, ਸਿਦਕ ਦੇ ਨਾਲ, ਉਹੀ ਨਿਭਦੇ ਨੇ। ਸੋ ਇਸ ਪ੍ਰਕਾਰ ਜਦੋਂ ਸਿੱਖ ਆਖਦੇ ਨੇ ਕਿ ਮਹਾਰਾਜ ਆਪਣਾ ਪ੍ਰਣ ਪੂਰਾ ਕਰਨਗੇ, ਚੰਦੂ ਨੂੰ ਮਾਰ ਦੇਣਗੇ, ਤੇ ਉਹਨਾਂ ਵਿੱਚੋਂ ਜਿਹੜੇ ਕੁਝ ਕੁ ਦਿਮਾਗ ਵਾਲੇ ਸਿੱਖ ਨੇ, ਜਿਹੜੇ ਆਪਣੇ ਦਿਮਾਗ ਦੜਾਉਂਦੇ ਨੇ,
ਮਰਨੋ ਕਠਿਨ ਚੰਦ ਕੋ ਜਾਣੇ।
ਉਹ ਕਹਿਣ ਲੱਗੇ ਨਹੀਂ ਭਾਈ, ਇਹ ਕੰਮ ਮੈਨੂੰ ਸੌਖਾ ਨਹੀਂ, ਇਸ ਚੰਦੂ ਨੂੰ ਮਾਰਨਾ ਕੋਈ ਆਸਾਨ, ਕੋਈ ਸੌਖਾ ਕੰਮ ਨਹੀਂ ਹੈ।
ਸ਼ਾਹ ਦੀਵਾਨ ਹੁਕਮ ਜਗ ਚਾਲੈ।
ਉਹ ਸ਼ਾਹ ਹੁਸੈਨ ਹੈ ਤੇ ਉਹਦੀ ਸਾਰੇ ਸੰਸਾਰ ਦੇ ਉੱਤੇ ਚੱਲਦੀ ਹੈ। ਜਿਵੇਂ ਅੱਜ ਸਾਧ ਸੰਗਤ ਜੀ ਅਮਰੀਕਾ ਵੱਡੀ ਤਾਕਤ ਹੈ, ਉਸ ਸਮੇਂ ਵਿੱਚ ਮੁਗਲਾਂ ਦੀ ਤਾਕਤ ਸਭ ਤੋਂ ਵੱਡੀ ਹੁੰਦੀ ਸੀ ਹਿੰਦੁਸਤਾਨ ਦੀ, ਪੂਰੇ ਵਿਸ਼ਵ ਦੇ ਵਿੱਚ। ਜੇਕਰ ਕਿਤੇ ਕੋਈ ਸਲਾਹ ਮਸ਼ਵਰਾ ਹੁੰਦਾ ਸੀ, ਕੋਈ ਦੇਸ਼ਾਂ ਦੀਆਂ ਲੜਾਈਆਂ ਹੋਣੀਆਂ, ਜਿਵੇਂ ਅੱਜ ਅਮਰੀਕਾ ਖਾਸ ਭੂਮਿਕਾ ਰੱਖਦਾ, ਉਸੇ ਪ੍ਰਕਾਰ ਹਿੰਦੁਸਤਾਨ ਖਾਸ ਭੂਮਿਕਾ ਨਿਭਾਉਂਦਾ ਸੀ। ਤੇ ਇਹ ਜਿਹੜਾ ਬਾਦਸ਼ਾਹ ਹੈ ਜਹਾਂਗੀਰ, ਇਹਦਾ ਪੂਰੇ ਵਿਸ਼ਵ ਦੇ ਵਿੱਚ ਡੰਕਾ ਵੱਜਦਾ ਹੈ ਤੇ ਉਸ ਬਾਦਸ਼ਾਹ ਦਾ ਇਹ ਵਜ਼ੀਰ ਹੈ।
ਇਵ ਪਕੜਨ ਇਹ ਬਨੈ ਸੁਖਾਲੇ।
ਤੇ ਉਹਨੂੰ ਪਕੜਨਾ ਕੋਈ ਸੌਖਾ ਥੋੜ੍ਹੀ ਹੈ। ਉਹਨੂੰ ਕਿਵੇਂ ਫੜਨਗੇ ਸਤਿਗੁਰੂ ਜੀ, ਉਹਨੂੰ ਕਿਵੇਂ ਬੰਨ੍ਹ ਲੈਣਗੇ, ਉਹਨੂੰ ਕਿਵੇਂ ਮਾਰ ਦੇਣਗੇ?
ਲੋਕ ਹਜ਼ਾਰੋਂ ਮਾਨੈ ਬੈਨ।
ਹਜ਼ਾਰਾਂ ਹੀ ਲੋਕ ਉਹਨੂੰ ਸੀਸ ਝੁਕਾਉਂਦੇ ਨੇ ਚੰਦੂ ਨੂੰ। ਉਸ ਚੰਦੂ ਦੇ ਕੋਲ ਕਿੰਨੀਆਂ ਸਿਫਾਰਸ਼ਾਂ ਪੈਂਦੀਆਂ ਨੇ ਰੋਜ਼ ਦੀਆਂ, ਕਿੰਨੇ ਲੋਕ ਉਹਦਾ ਉਹਦੀ ਗੱਲ ਮੰਨਦੇ ਨੇ, ਉਹਦੇ ਕੋਲੋਂ ਸਾਰੇ ਹੀ ਡਰਦੇ ਨੇ।
ਬੈਠੈ ਪਿਖੈ ਸੁਨੋ ਤਿਸ ਨੈਣ।
ਤੇ ਉਹ ਹਮੇਸ਼ਾ ਹੀ ਤਾਂ ਬਾਦਸ਼ਾਹ ਦੇ ਨਾਲ ਰਹਿੰਦਾ। ਕਦੋਂ ਸਤਿਗੁਰੂ ਜੀ ਉਹਨੂੰ ਮਾਰ ਦੇਣਗੇ, ਕਦੋਂ ਫੜ ਲੈਣਗੇ? ਜੇਕਰ ਕਦੇ ਨਾਲ ਨਾ ਵੀ ਹੋਇਆ ਫਿਰ ਵੀ ਮਾਰਨਗੇ ਤੇ ਪਤਾ ਤਾਂ ਲੱਗੇਗਾ ਹੀ, ਤੇ ਉਹਦਾ ਫਿਰ ਸਤਿਗੁਰਾਂ ਦੇ ਉੱਤੇ ਕਾਰਵਾਈ ਵੀ ਹੋਵੇਗੀ।
ਕਿਉਂਕਿ ਦਿੱਲੀ ਦਾ ਵਜ਼ੀਰ ਉਹ ਮਾਰਨਾ ਕੋਈ ਸੌਖਾ ਕੰਮ ਨਹੀਂ ਹੈ।
ਸਤਿਗੁਰ ਸੁਤ ਕੀ ਮੈਂ ਨਵੀਨਾ।
ਉਹ ਤਾਂ ਸਤਿਗੁਰਾਂ ਦੇ ਸੁਪੁੱਤਰ ਦੀ ਛੋਟੀ ਉਮਰ ਸੀ, ਮਨ ਦੇ ਵਿੱਚ ਗੁੱਸਾ ਆ ਗਿਆ ਜਦੋਂ ਪਿਤਾ ਦੀ ਸ਼ਹੀਦੀ ਦੀ ਖਬਰ ਮਿਲੀ।
ਬਿਨਾ ਵਿਚਾਰੇ ਪ੍ਰਣ ਕੋ ਕੀਨਾ।
ਕੋਈ ਗੱਲ ਦੀ ਵਿਚਾਰ ਨਹੀਂ ਕੀਤੀ, ਕੋਈ ਗੱਲ ਸੋਚੀ ਨਹੀਂ ਤੇ ਗਿਆਰਾਂ ਸਾਲਾਂ ਦੀ ਉਮਰ ਸੀ ਸਤਿਗੁਰਾਂ ਦੀ, ਤੇ ਗੁੱਸੇ ਵਿੱਚ ਆ ਕੇ ਪ੍ਰਣ ਕਰ ਲਿਆ।
ਸ਼ਾਹੋ ਸੰਗ ਕੋ ਸਕੈ ਵਿਗਾਰ।
ਤੇ ਸ਼ਾਹ ਦੇ ਸੰਗ, ਬਾਦਸ਼ਾਹ ਦੇ ਸੰਗ ਵਿਗਾੜਨੀ ਕੋਈ ਚੰਗੀ ਗੱਲ ਥੋੜ੍ਹੀ ਹੈ। ਕਿਵੇਂ ਵਿਗਾੜ ਲੈਣਗੇ ਉਹਦੇ ਨਾਲ, ਸ਼ਾਹ ਦੇ ਨਾਲ?
ਰਾਜ ਕਰਤ ਜਗ ਕੋਸ ਹਜ਼ਾਰ।
ਉਹਦਾ ਕੋਹਾਂ ਦੇ ਵਿੱਚ ਰਾਜ ਹੈ, ਉਹਦਾ ਡੰਕਾ ਵੱਜਦਾ ਹੈ ਚਾਰੇ ਪਾਸੇ ਹੀ।
ਅਨਗਣ ਸੈਨ ਕੋਸ ਜਿਸ ਪਾਸ।
ਅਣਗਿਣਤ ਸੈਨਾ ਹੈ, ਕਿੰਨੀਆਂ ਹੀ ਤੋਪਾਂ ਨੇ, ਕਿੰਨੇ ਘੋੜੇ ਨੇ, ਕਿੰਨੇ ਸਿਪਾਹੀ ਨੇ, ਗਿਣਤੀ ਕੋਈ ਨਹੀਂ।
ਜਹ ਕਹਿ ਰਹਿਓ ਪ੍ਰਤਾਪ ਪ੍ਰਕਾਸ਼।
ਉਹਨਾਂ ਦਾ ਬਹੁਤ ਜ਼ਿਆਦਾ ਪ੍ਰਤਾਪ ਹੈ ਵਿਸ਼ਵ ਦੇ ਵਿੱਚ।
ਤਿਸ ਦੀਵਾਨ ਕੋ ਮੁਸ਼ਕਲ ਪਕਰੈ।
ਉਹਦੇ ਦੀਵਾਨ ਨੂੰ ਕਿਵੇਂ ਫੜ ਲੈਣਗੇ, ਬਹੁਤ ਮੁਸ਼ਕਲ ਹੈ।
ਹਮ ਏਕੈ ਵਿਚਾਰ ਕੋ ਮਨ।
ਉਹ ਕਹਿੰਦੇ ਨੇ ਭਾਈ ਅਸੀਂ ਤਾਂ ਨਹੀਂ ਇਸ ਗੱਲ ਨੂੰ ਮੰਨ ਸਕਦੇ ਕਿ ਸਤਿਗੁਰੂ ਜੀ ਕਦੇ ਇਹਨੂੰ ਚੰਦੂ ਨੂੰ ਫੜ ਕੇ ਮਾਰ ਦੇਣਗੇ। ਇਹ ਕੰਮ ਕੋਈ ਸੌਖਾ ਨਹੀਂ, ਇਹ ਸਾਨੂੰ ਲੱਗਦਾ ਕਿ ਲਗਭਗ ਇਹ ਨਾ ਹੋਣ ਵਾਲਾ ਕਾਰਜ ਹੈ। ਸਤਿਗੁਰਾਂ ਨੇ ਗੁੱਸੇ ਵਿੱਚ ਆ ਕੇ ਪ੍ਰਣ ਕਰ ਲਿਆ ਸੀ।
ਕੇਤਕ ਸਿੱਖ ਤਮੈ ਫਿਰਤਾ ਹੈ।
ਤੇ ਕਈ ਸਾਧ ਸੰਗਤ ਜੀ ਫਿਰ ਸਿਦਕੀ ਸਿੱਖ ਨੇ ਜਿਨ੍ਹਾਂ ਨੂੰ ਸਤਿਗੁਰਾਂ ਦੇ ਉੱਤੇ ਭਰੋਸਾ ਹੈ, ਜੋ ਸਤਿਗੁਰੂ ਮਹਾਰਾਜ ਨੂੰ ਪੂਰੇ ਸਮਰਪਿਤ ਨੇ, ਜੋ ਐਸੇ ਗੁਰਸਿੱਖ ਨੇ, ਉਹ ਫਿਰ ਅੱਗੋਂ ਕਹਿੰਦੇ ਹਨ,
ਸਕਲ ਸ਼ਕਤ ਹੈ ਸਤਿਗੁਰ ਮਾਹੇ।
ਉਹ ਕਹਿਣ ਲੱਗੇ ਭਾਈ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ ਗੁਰੂ ਕੇ ਸਿੱਖ ਹੋ ਕੇ, ਇਹ ਗੱਲਾਂ ਤੁਹਾਨੂੰ ਸ਼ੋਭਦੀਆਂ ਨਹੀਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਰੀਆਂ ਸ਼ਕਤੀਆਂ ਦੇ ਮਾਲਕ ਨੇ, ਜੋ ਚਾਹਣ ਸਤਿਗੁਰੂ ਜੀ ਕਰ ਸਕਦੇ ਹਨ।
ਕਰਹਿ ਰੰਗ ਕੋ ਰਾਉ ਵਿਸਾਰ।
ਮਹਾਰਾਜ ਆਪਣੀ ਕਲਾ ਵਰਤਾ ਦੇਣ ਤੇ ਰਾਜੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਿਖਾਰੀ ਕਰ ਦੇਣ, ਰਾਜੇ ਨੂੰ ਇੱਕ ਸਕਿੰਟ ਵਿੱਚ ਭਿਖਾਰੀ ਦਾ ਰੂਪ ਧਾਰਨ ਕਰਵਾ ਦੇਣ, ਐਸੇ ਹਰ ਸਤਿਗੁਰੂ।
ਰਾਉ ਰੰਕ ਤਨ ਛਿਨ ਬਚਨਾਰ।
ਤੇ ਚਾਹੇ ਤਾਂ ਕਿਸੇ ਭਿਖਾਰੀ ਨੂੰ ਰਾਜਾ ਬਣਾ ਦੇਣ। ਖਿੰਨ ਦੇ ਵਿੱਚ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਿਖਾਰੀ ਨੂੰ ਰਾਜਾ ਤੇ ਰਾਜੇ ਤੋਂ ਭਿਖਾਰੀ ਬਣਾ ਸਕਦੇ ਹਨ।
ਅਨਬਨ ਕੋਤਕ ਕਾਲ ਬਣਾਵੈ।
ਜਿਹੜੀ ਗੱਲ ਕਿਤੇ ਬਣ ਨਹੀਂ ਸਕਦੀ, ਤੁਸੀਂ ਆਖਦੇ ਹੋ ਨਾ ਕਿ ਇਹ ਗੱਲ ਨਹੀਂ ਬਣਦੀ, ਅਣਗਣ ਇਹ ਜੋ ਬਾਤ ਹੈ ਇਹ ਨਹੀਂ ਬਣ ਸਕਦੀ, ਮੁਸ਼ਕਲ ਹੈ। ਤੇ ਜਿਹੜੀ ਗੱਲ ਨਹੀਂ ਬਣਨ ਵਾਲੀ ਉਹੀ ਤਾਂ ਮਹਾਂਪੁਰਸ਼ ਆ ਕੇ ਕਰਦੇ ਨੇ। ਜੇਕਰ ਜਿਹੜੀ ਗੱਲ ਹੁੰਦੀ ਹੋਵੇ ਸਾਧ ਸੰਗਤ ਜੀ, ਤੇ ਉਹ ਗੱਲ ਤਾਂ ਸਾਰੇ ਹੀ ਕਰ ਦਿੰਦੇ ਨੇ। ਜੋ ਗੱਲ ਜੋ ਕਾਰਜ ਹੋ ਜਾਣਾ ਹੋਵੇ ਉਹ ਤਾਂ ਸੰਸਾਰ ਦੇ ਉੱਤੇ ਸਾਰੇ ਹੀ ਕਰਦੇ ਨੇ। ਜਿਹੜੀ ਗੱਲ ਨਹੀਂ ਹੋਣੀ ਹੁੰਦੀ ਉਹ ਕਰਨ ਲਈ ਅਵਤਾਰੀ ਪੁਰਸ਼ ਆਉਂਦੇ ਨੇ। ਇਸ ਪ੍ਰਕਾਰ ਕਹਿੰਦੇ ਨੇ ਸਿਦਕਵਾਨ ਸਿੱਖ।
ਬਣੀ ਬਾਤ ਕੋ ਬਹੁ ਬਿਗਰਾਵੈ।
ਤੇ ਸਤਿਗੁਰੂ ਚਾਹਣ ਤਾਂ ਬਣੀ ਬਣਾਈ ਗੱਲ ਨੂੰ ਵਿਗਾੜ ਦੇਣ। ਤੁਸੀਂ ਕਹਿੰਦੇ ਹੋ ਕਿ ਚੰਦੂ ਦੀ ਬਾਦਸ਼ਾਹ ਨਾਲ ਬਣਦੀ ਬਹੁਤ ਹੈ, ਮਹਾਰਾਜ ਕਲਾ ਵਰਤਾ ਦੇਣ ਤੇ ਹੋ ਸਕਦਾ ਹੈ ਅੱਜ ਉਹਦੀ ਗੱਲ ਨਾ ਬਣੇ, ਅਜਿਹਾ ਕੋਈ ਕੌਤਕ ਵਰਤਾ ਦੇਣ ਸਤਿਗੁਰੂ।
ਜਾਵਤ ਅਜ਼ਮਤ ਬਿਧ ਪਾਏ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਅਜ਼ਮਤਾਂ ਜਾਣਦੇ ਨੇ, ਸਾਰੇ ਖਜ਼ਾਨੇ ਮਹਾਰਾਜ ਦੇ ਹੱਥ ਵਿੱਚ ਹਨ।
ਚੌਥ ਨਰ ਸੋ ਕ੍ਰਿਤੀ ਕਰਾਏ।
ਤੇ ਮਹਾਰਾਜ ਕਿਸੇ ਆਮ ਇਨਸਾਨ ਦੇ ਕੋਲੋਂ ਵੀ ਮਰਵਾ ਸਕਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਉਹ ਜਿਹੜੇ ਸਿਦਕਵਾਨ ਸਿੱਖ ਨੇ, ਉਹ ਕਹਿੰਦੇ ਨੇ ਕਿ ਸਤਿਗੁਰਾਂ ਨੇ ਆਪ ਪ੍ਰਣ ਕੀਤਾ ਹੈ, ਪਰ ਸਤਿਗੁਰੂ ਚਾਹਣ ਆਪਣੀ ਕਲਾ ਵਰਤਾ ਦੇਣ ਤਾਂ ਕਿਸੇ ਆਮ ਮਨੁੱਖ ਨੂੰ ਵੀ ਮਹਾਰਾਜ ਜੇਕਰ ਹੁਕਮ ਦੇ ਦੇਣ, ਉਹਦੇ ਉੱਤੇ ਵੀ ਮਹਾਰਾਜ ਮਿਹਰ ਦੀ ਨਿਗਾਹ ਕਰਦੇ ਤਾਂ ਉਹੀ ਚੰਦੂ ਨੂੰ ਮਾਰ ਦੇਵੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਰਿਆਦਾ ਦੇ ਵਿੱਚ ਹਨ, ਕਰਾਮਾਤ ਨਹੀਂ ਵਿਖਾ ਰਹੇ।
ਕਰਾਮਾਤ ਕਰਮਤ ਘਨੋ।
ਮਹਾਰਾਜ ਕਰਾਮਾਤ ਨੂੰ ਰੋਕ ਕੇ ਖੜੇ ਹਨ, ਸਤਿਗੁਰੂ ਜੀ ਕਰਾਮਾਤ ਨਹੀਂ ਵਿਖਾ ਰਹੇ ਹਜੇ।
ਨਿਤ ਵਿਵਹਾਰ ਕਰੈ ਮਨ ਮਨੋ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇੱਕ ਆਮ ਮਨੁੱਖ ਦੇ ਵਾਂਗ ਵਿਚਰ ਰਹੇ ਹਨ।
ਜਬ ਚਾਹੈ ਪ੍ਰਣ ਜਲ ਬਾਹਿ।
ਜਦੋਂ ਚਾਹਣ ਆਪਣਾ ਪ੍ਰਣ ਪੂਰਾ ਕਰ ਲੈਣਗੇ, ਜਦੋਂ ਯੋਗ ਸਮਾਂ ਜਾਣਨਗੇ ਤਾਂ ਛਿਣ ਦੇ ਵਿੱਚ ਹੀ ਮਹਾਰਾਜ ਸਾਰਾ ਕੌਤਕ ਵਰਤਾ ਦੇਣਗੇ।
ਭਾਵਤ ਕਰੈ ਰੁਕੈ ਕਿਮ ਨਾਹਿ।
ਤੇ ਭਾਵ ਦੇ ਨਾਲ ਸਤਿਗੁਰੂ ਜੀ ਆਪਣੇ ਮਨ ਭਾਉਂਦਾ ਕਾਰਜ ਕਰਨਗੇ। ਕੋਈ ਸੰਸਾਰ ਦੀ ਸ਼ਕਤੀ, ਕੋਈ ਰਾਜਾ, ਕੋਈ ਸ਼ਾਹ ਸਤਿਗੁਰਾਂ ਨੂੰ ਰੋਕ ਨਹੀਂ ਸਕੇਗਾ।
ਛਠਮ ਗੁਰੂ ਸ੍ਰੀ ਨਾਨਕ ਰੂਪ।
ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਦੇ ਉੱਤੇ ਵਿਰਾਜੇ ਹਨ।
ਜਿਨ ਕੇ ਸੁੰਦਰ ਚਰਿਤ ਅਨੂਪ।
ਤੇ ਸਤਿਗੁਰਾਂ ਦਾ ਐਸਾ ਸੁੰਦਰ ਰੂਪ ਹੈ।
ਜਿਸ ਗੁਰ ਅਰਜਨ ਕੇ ਗਲ ਦਾਸ।
ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸੇਵਕਾਂ ਦੇ ਵਿੱਚ ਹੀ ਬਹੁਤ ਕਰਾਮਾਤ ਹਨ। ਇਹ ਤਾਂ ਸਤਿਗੁਰਾਂ ਦੇ ਫਿਰ ਵੀ ਸੁਪੁੱਤਰ ਹਨ।
ਕਰਾਮਾਤ ਬਹੁ ਭਾਂਤ ਪ੍ਰਕਾਸ਼।
ਜਿਹੜੇ ਸਤਿਗੁਰਾਂ ਦੇ ਕੋਲ ਜਾਂਦੇ ਨੇ, ਮਹਾਰਾਜ ਦੇ ਸਿੱਖ ਵੀ ਕਰਾਮਾਤ ਦੇ ਭੰਡਾਰ ਹਨ। ਤੇ ਇਹ ਤਾਂ ਫਿਰ ਵੀ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸੁਪੁੱਤਰ ਹਨ, ਛੇਵੇਂ ਪਾਤਸ਼ਾਹ ਹਨ, ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਦੇ ਮਾਲਕ ਹਨ। ਉਹਨਾਂ ਦੀਆਂ ਸ਼ਕਤੀਆਂ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ।
ਤਿਸ ਗੁਰ ਅਪਰ ਧਰਮ ਸੰਪਰਾਨਾ।
ਤੇ ਉਹ ਸਤਿਗੁਰਾਂ ਨੂੰ ਤੁਸੀਂ ਆਮ ਗੁਰੂ ਆਮ ਮਨੁੱਖ ਕਰਕੇ ਨਾ ਜਾਣੋ, ਇਹ ਤਾਂ ਮਹਾਰਾਜ ਦੀ ਕਲਾ ਹੈ। ਸਤਿਗੁਰੂ ਜੀ ਆਮ ਹੋ ਕੇ ਵਿਚਰ ਰਹੇ ਨੇ, ਪਰ ਇਸ ਗੱਲ ਦੇ ਉੱਤੇ ਤੁਸੀਂ ਭਰੋਸਾ ਬੱਝੋ, ਇਸ ਗੱਲ ਤੋਂ ਭਰੋਸਾ ਆਪਣਾ ਥਿੜਨ ਨਾ ਦਵੋ।
ਰਿਪ ਕਰ ਤਜ ਬੈਕੁੰਠ ਧਿਆਨਾ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਵੈਰੀਆਂ ਦਾ ਘਾਣ ਕਰਨ ਲਈ ਇੱਕ ਸਕਿੰਟ ਲਾਣਗੇ, ਉਹਨਾਂ ਦੇ ਵਿੱਚੋਂ ਪ੍ਰਾਣ ਕੱਢ ਲੈਣਗੇ, ਉਹਨਾਂ ਦਾ ਘਮੰਡ ਦੂਰ ਕਰ ਦੇਣਗੇ।
ਰਿਪ ਕਰ ਤਜ ਬੈਕੁੰਠ ਧਿਆਨਾ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੰਜਵੇਂ ਗੁਰਦੇਵ ਆਪਣੀ ਮੌਜ ਦੇ ਨਾਲ ਸਰੀਰ ਛੱਡ ਕੇ ਗਏ ਨੇ ਇਸ ਚੰਦੂ ਪਾਪੀ ਨੂੰ ਸਜ਼ਾ ਦੇਣ ਲਈ। ਤੇ ਸਤਿਗੁਰਾਂ ਨੇ ਇਹ ਜੋ ਕੌਤਕ ਵਰਤਾਇਆ ਹੈ,
ਤਿਨ ਕੋ ਸੁਤ ਤਿਨ ਕੇ ਸਮ ਹੈ।
ਉਹਨਾਂ ਦਾ ਸੁਪੁੱਤਰ ਵੀ ਉਹਨਾਂ ਦੇ ਵਰਗਾ ਹੀ ਹੈ। ਜਿਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਰਾਮਾਤ ਦੇ ਭੰਡਾਰ ਹਨ, ਉਸੇ ਪ੍ਰਕਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਹਨ।
ਜੋਤ ਸਭਨ ਪੁਰ ਏਕੋ ਰਹੈ।
ਕਹਿੰਦੇ ਸਾਰਿਆਂ ਦੇ ਵਿੱਚ ਇੱਕੋ ਹੀ ਜੋਤ ਹੈ, ਇਹ ਮਨ ਦੇ ਵਿੱਚ ਭਰੋਸਾ ਬੱਝੋ, ਇਹ ਤੁਸੀਂ ਫਰਕ ਨਾ ਜਾਣੋ। ਜੇਕਰ ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਉੱਤੇ ਸਿਦਕ ਰੱਖਦੇ ਸੀ, ਸਤਿਗੁਰਾਂ ਦੇ ਉੱਤੇ ਤੁਹਾਡਾ ਭਰੋਸਾ ਬੱਝਾ ਸੀ, ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਵੀ ਉਹਨਾਂ ਦਾ ਰੂਪ ਕਰਕੇ ਹੀ ਜਾਣੋ, ਕੋਈ ਫਰਕ ਨਾ ਜਾਣੋ।
ਹਮਰੇ ਤੁਮਰੇ ਦੇਖਤ ਕਰੈ।
ਤੇ ਕਹਿਣ ਲੱਗੇ ਸਾਡੇ ਤੇ ਤੁਹਾਡੇ ਵੇਖਦਿਆਂ ਹੀ ਅਸੀਂ ਵੇਖਦੇ ਰਹਿ ਜਾਂਗੇ ਤੇ ਸਤਿਗੁਰੂ ਜੀ ਕਾਰਜ ਕਰ ਦੇਣਗੇ।
ਬੜ ਦੁਖ ਤੇ ਰਿਪ ਪ੍ਰਾਨ ਹਰੈ।
ਇਸ ਦੋਖੀ ਨੂੰ ਦੁੱਖ ਦੇ ਕੇ ਮਾਰ ਦੇਣਗੇ, ਇਹਦਾ ਘਾਣ ਕਰ ਦੇਣਗੇ।
ਹਮ ਕੋ ਨਿਸ਼ਚੈ ਇਹ ਵਿਸ਼ਵਾਸ।
ਉਹ ਸਿੱਖ ਕਹਿੰਦੇ ਨੇ ਭਾਈ ਤੁਹਾਨੂੰ ਵਿਸ਼ਵਾਸ ਹੋਵੇ ਜਾਂ ਨਾ ਹੋਵੇ, ਪਰ ਸਾਨੂੰ ਵਿਸ਼ਵਾਸ ਹੈ, ਅਸੀਂ ਸਤਿਗੁਰਾਂ ਦੇ ਉੱਤੇ ਭਰੋਸਾ ਰੱਖਦੇ ਹਾਂ।
ਚੰਦੂ ਫਤਿਹ ਸ਼ਾਹ ਕੇ ਪਾਸ।
ਇਹ ਚੰਦੂ ਜਿਹੜਾ ਬਹੁਤ ਆਪਣੇ ਬਾਦਸ਼ਾਹ ਦੀ ਬਹੁਤ ਜ਼ਿਆਦਾ ਹੁਨਸ ਰੱਖ ਰਿਹਾ ਹੈ, ਬਹੁਤ ਘਮੰਡ ਹੈ ਇਹਨੂੰ ਇਸ ਗੱਲ ਦਾ ਕਿ ਮੈਂ ਬਾਦਸ਼ਾਹ ਦਾ ਅਹਿਲਕਾਰ ਹਾਂ। ਇਹ ਘਮੰਡ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੂਰ ਕਰਨਗੇ। ਸੋ ਉਹ ਸਤਿਗੁਰੂ ਜੀ ਕੌਤਕ ਕਿਵੇਂ ਵਰਤਾਣਗੇ, ਉਹ ਆਪ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸੰਗ ਸਰਵਣ ਕਰੋਗੇ ਜੀ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ ਹੇ ਗੋਪਾਲ ਹੇ
ਦਇਆਲ ਲਾਲ,
ਪ੍ਰਾਣ ਨਾਥ ਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ, ਅੰਧ ਕੂਪ ਮਹਾ ਭਿਆਨ ਨਾਨਕ ਪਾਰ।
ਦੀਨ ਦਰਦ ਨਿਵਾਰ, ਮੋਹਿ ਮਾਇਆ ਧਾਰ। ਨਾਨਕ ਪਾਰ ਉਤਾਰ,
ਪਾਏ ਪ੍ਰਭ ਸਰਣਾਗਤੀ ਕਿਰਪਾ ਨਿਧ ਦੇ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨੇ।
ਪਾਵੈ ਦਿਆਲ। ਨਾਨਕ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰੇ,
ਚੜੇ ਸੋ ਤਰੇ ਪਾਰ। ਗੁਰ ਪਾਰ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰੇ ਉਤਾਰ।
ਵਾਹਿਗੁਰੂ ਪਾਰ ਉਤਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਫਤਿਹ ਪਾਵੇ ਨਿਹਾਲ ਜਾਵੇ। ਸਤਿ ਸ੍ਰੀ ਅਕਾਲ।
ਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।